ਇਹ ਤਸਵੀਰਾਂ ਹੁਸ਼ਿਆਰਪੁਰ ਦੇ ਪਿੰਡ ਸਾਗਰਾ ਦੀਆਂ ਨੇ ਇੱਥੇ ਆਟਾ ਚੱਕੀ ਮਾਲਕ ਨੂੰ ਗੋਲੀ ਮਾਰੀ ਗਈ ਹੈ ਮੌਲਜਮ ਲੁੱਟ ਦੇ ਇਰਾਦੇ ਨਾਲ ਆਏ ਸਨ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਹੱਥ 'ਚ ਪਿਸਤੌਲ ਅਤੇ ਹੋਰ ਤੇਜ਼ ਤਾਰ ਹਥਿਆਰ ਲੈ ਕੇ ਤਿੰਨ ਲੋਕ ਅੰਦਰ ਦਾਖਲ ਹੁੰਦੇ ਨੇ ਜਦੋਂ ਕੋਈ ਵਾਹ ਨਹੀਂ ਚੱਲਦੀ ਤਾਂ ਅਮਰਿਤਪਾਲ ਸਿੰਘ ਨੂੰ ਗੋਲੀ ਮਾਰ ਦਿੰਦੇ ਨੇ ਅਮਰਿਤਪਾਲ ਆਟਾ ਚੱਕੀ ਬੰਦ ਕਰਕੇ ਆਪਣੇ ਭਰਾ ਦੀ ਦੁਕਾਨ ਤੇ ਬੈਠਾ ਸੀ ਅਚਾਨਕ ਲੁੱਟੇਰੇ ਆਏ ਅਤੇ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਮੌਲਜਮਾਂ ਦੀ ਕੁੱਲ ਗਿਣਤੀ 4 ਦੱਸੀ ਗਈ ਹੈ ਮੈਂ ਅਮਰਿੰਦਰ ਰਣਜੀਤ ਸਿੰਘ ਹੈ ਤਦਿਸ ਕੀ ਹੋਈ ਬਾਲਾ ਮੇਰੇ ਘਰ ਸਭ ਚੱਕੀ ਬੰਦ ਕਰਕੇ ਆ ਰਹੇ ਅੰਮਰਪਾਲ ਸਿੰਘ ਕੀ ਹੋਇਆ ਚੱਕੀ ਤਾਂ ਆਪਣੇ ਬੰਦ ਛੋਕ ਪਰ ਬੰਦ ਕਰਕੇ ਆ ਰਹੇ ਸੀਗੇ ਤੇ ਹੱਕ ਦਾ ਬੈਸ ਸੀਗਾ ਪੈਸੇ ਸੀ ਆਪਣੇ ਸੱਗੇ ਚੱਕੀ 100 ਮੀਟਰ ਦੂਰ ਦਾ ਦੁਕਾਨ ਤੋਂ ਤੇ ਉਹ ਪਹਿਲਾਂ ਪਿਸ਼ਾ ਕਰ ਰਹੀ ਸੀ ਇਹਦਾ ਉਹ ਚਾਰ ਬੰਦੇ ਸੀਗੇ ਹਾਂਜੀ ਮੁੰਬਈ ਇੱਥੇ ਸੀਗੇ ਉਹ ਪਹਿਲਾਂ ਆਏ ਹੋੜੇ ਵੀ ਆਏ ਤੇ ਇਹਦਾ ਆਹ ਲੱਗ ਗਈ ਨੋਰਮਸ ਮਾਰ ਲੈ ਆ ਰਹੇ ਆ ਉਨੇ ਪਹਿਲਾਂ ਦੀ ਪਟੜਾੜ ਮਾਰਦਾ ਬਾਹਾਂ ਦੀ ਕੋਸ਼ਿਸ਼ ਕੀਤੀ ਇਹ ਆਪਣੇ ਹੱਥ ਬਾਹ ਕਰਤੀ ਇਹਨਾਂ ਨੂੰ ਬਾਤ ਲੱਗ ਗਈ ਅੱਗੇ ਉਹਨਾਂ ਨੇ ਆਪਣੇ ਬਚਾ ਲਈ ਗੋਰੀਆ ਸਮਾਰਦੇ ਇੱਕ ਗੋਰੀ ਵਾਪਰੇ ਪੱਟ ਦੇ ਵੱਜ ਗਈ ਤੇ ਦੋ ਜੂ ਗੋਰੀਆ ਇੱਕ ਲੜਕੇ ਦੋਤਰ ਕੋਲ ਲੈ ਕੇ ਪੋਸਟਰ ਮੈਂ ਆਪ ਲੈ ਕੇ ਆਪੇ ਕਰਤੀ ਕਿ ਮਾਰਨ ਹੱਥ ਅਸੀਂ ਪ੍ਰਸ਼ਾਸਨ ਤੇ ਹੀ ਮੰਗ ਕਰਦੇ ਆ ਕਿ ਵਾਸਤੇ ਜਲਦੀ ਜਲਦੀ ਇਹ ਰਹਾ ਲੋਵੇ ਜਿਹੜੇ ਮੁੱਲਜਮਾ ਉਹ ਜੇਲ੍ਹ ਚੋਂ ਹਰਬੀ ਸਿੰਘ ਹਾਂ ਜੀ ਤੱਕੀ ਲੱਗਦੇ ਮੇਰੀ ਆਪਣੀ ਜਾਇ ਚੱਕ ਕੀ ਹੋਇਆ ਸੀ ਜਿਆਦਾ ਪੂਰਾ ਮਾਮਲਾ ਬਹੁਤ ਚੱਕੂ ਆ ਰਹੀ ਹੈ ਜੀ ए आगे दिखाने वालेगा पीछे पे गए गोली भी चलाई गोली पहला दाढ़ पर है गोली ना इनको बैकग्राउंड में कोशिश बैकग्राउंड में कितने बंदे थे चार जान दोस्तों बाहर गोली वो गोली पटले दाढ़ हाथ है आयन की भरता बढ़िया की मांग कर देखो ये कानून वैसा व्यवसायी कंप्लीट लूट रहा ਉਹਦਾ ਹੁਕਮ ਉਕੇ ਤੇ ਕੋਕ ਤੇ ਕੋਕ ਤੇ ਮਾਰ ਖੋਲ ਕੇ ਨਾ ਖੁੱਤ ਖੋਲ ਕੇ ਜਖੂ ਉਹਦਾ ਜਿੰਨ ਨਹੀਂ ਗੰਭੀਰ ਡਾਇਰੈਕਟ ਨਹੀਂ ਸ਼ਟਾਈਗਾ ਵੀ ਆਖੀ ਇੱਕ ਪੇਸ਼ੈਂਟ ਅਮਰਿਤਪਾਲ ਸਿੰਘ ਰਾਏ ਨੇ ਸਗਰਾ ਦਾਸਰੇ ਪਿੰਡ ਜਿੱਥੇ ਵਾਰਦਾਤ ਹੋਈ ਹੈ ਕੋਈ ਲੁੱਟ ਖੋ ਦਾ ਕੇਸ ਕਹਿ ਰਹੇ ਆਪਣੇ ਮੂੰਹ ਸੌਲਟ ਇਹੀ ਹੈ ਕਿ ਉਹਨਾਂ ਦੇ ਲੈਫਟ ਥਾਈ ਤੇ ਫਾਇਰ ਆਰਮ ਇਜਰੀ ਹੈਗੀ ਐਂਟਰੀ ਵੂਨ ਹੈਗਾ ਤੇ ਲੈਫਟ ਰਿਸਟ ਤੇ ਵੀ ਵੂਨ ਹੈਗਾ ਇਨਸਾਈਡ ਤੇ ਉਹਦਾ ਪੇਸ਼ੈਂਟ ਔਰੀਐਂਟਡ ਹੈਗਾ ਆ ਵਾਈਟਲ ਸਟੇਬਲ ਹੈਗੇ ਆ ਤਾਂ ਠੀਕ ਹੈ ਹਜੇ ਪੇਸ਼ੈਂਟ ਦੀ ਹਾਲਤ ਠੀਕ ਹੈ ਜਿਹੜੀ ਸਗਰਾਂ ਲੁੱਟ ਦਾ ਮਾਮਲਾ ਹੋਇਆ ਹੈ ਕੀ ਹੋਈ ਵਾਰਦਾਤ ਪੂਰੀ ਅੱਜ ਰਾਤ ਨੂੰ ਕਰੀਬ 8:30 ਦੇ ਵੇਲੇ ਪਿੰਡ ਦੇ ਵਿੱਚ ਜਿਹੜੀ ਕਰਾਨੇ ਦੀ ਦੁਕਾਨ ਹੈ ਇੱਥੇ ਚਾਰ ਜਿਹੜੇ ਅਣਪਛਤੇ ਵਿਅਕਤੀ ਉਹਨਾਂ ਨੇ ਲੁੱਟਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜੇ ਮਕਾਨ ਜਿਹੜੇ ਦੁਕਾਨ ਦੇ ਮਾਲਕ ਸੀ ਉਹਨਾਂ ਬੜੀ ਬਹਾਦਰੀ ਦੇ ਨਾਲ ਉਹਨਾਂ ਦਾ ਮੁਕਾਬਲਾ ਕੀਤਾ ਤੇ ਉਹਨਾਂ ਨੂੰ ਵੀ ਜਿਹੜੀ ਹੈਗੀ ਕਾਮਯਾਬ ਫਿਰ ਉਹਨਾਂ ਨੇ ਉੱਤੇ ਫੈੜ ਕਰ ਦਿੱਤਾ ਜਿਸ ਦੇ ਨਾਲ ਉਹਨਾਂ ਦੇ ਪੱਟ ਤੇ ਗੋਲੀ ਲੱਗ ਗਈ ਹੈ ਅਸੀਂ ਐਫਆਈਆਰ ਦਰਜ ਕਰਿਆ ਹੈ ਜਲਦੀ ਦੋਸ਼ੀਨ ਪਾੜ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕੀਤਾ ਜਾਏਗਾ